ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚ ਅੱਜ ਤੜਕਸਾਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਦੇ, ਲੀਡਰਾਂ ਦੇ ਘਰਾਂ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਦੀ ਅਣ ਐਲਾਨੀ ਐਮਰਜੈਂਸੀ ਦੇ ਨਾਲ ਪੁਲਿਸ ਦੀਆਂ ਰੇਡਾਂ ਹੋਈਆਂ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਉਹਨਾਂ ਨੂੰ ਚੁੱਕ ਕੇ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਭਗਵੰਤ ਮਾਨ ਦੀ ਬੇਹੁਦੀ ਇਸ ਹਰਕਤ ਨੂੰ ਸਾਰਾ ਪੰਜਾਬ ਅੱਜ ਦੇਖ ਰਿਹਾ ਹੈ ਔਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਹਨ ਜਿਨ੍ਹਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਐਮਰਜੈਂਸੀ ਦੇ ਹਾਲਾਤ ਸੀ, ਇਸ ਤਰ੍ਹਾਂ ਅੱਜ ਲੱਗ ਰਿਹਾ। ਪੰਜਾਬ ਦੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਜਬਰਨ ਉਹਨਾਂ ਦੇ ਮੂੰਹ ਬੰਦ ਕੀਤੇ ਜਾ ਰਹੇ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਅੱਜ ਪੇਸ਼ੀ ਸੀ ਮੋਹਾਲੀ ਕੋਰਟ ਦੇ ਵਿੱਚ। ਜੋ ਵਰਕਰਾਂ ਦਾ ਪਿਆਰ ਤੇ ਸਤਿਕਾਰ ਆਪਣੇ ਲੀਡਰ ਪ੍ਰਤੀ ਅੱਜ ਨਜ਼ਰ ਆ ਰਿਹਾ ਹੈ, ਉਸ ਨੂੰ ਦੇਖਦਿਆਂ ਸਾਰੇ ਵਰਕਰ ਜਿਹੜੇ ਉਹ ਮੋਹਾਲੀ ਜਾਣਾ ਚਾਹੁੰਦੇ ਸਨ, ਪਰ ਅੱਜ ਸਵੇਰ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਜਿੰਨੇ ਮਾਝੇ ਤੋਂ ਚੱਲੇ ਲੋਕ ਸੀ ਉਹ ਸਾਰੇ ਬਿਆਸ ਦੇ ਪੁਲਾਂ ਦੇ ਉੱਤੇ ਰੋਕ ਲਏ ਗਏ, ਦੁਆਬੇ ਵਾਲੇ ਵੀ ਸਾਰੇ ਰੋਕ ਲਏ ਗਏ, ਆਂਸਰੋਂ ਨਾਕੇ ਲੱਗੇ ਹੋਏ ਆ, ਮਾਛੀਵਾੜੇ ਨਾਕੇ ਲੱਗੇ ਹੋਏ ਆ, ਕਿਸੇ ਪਾਸੇ ਨੂੰ ਨਹੀਂ ਸਤਲੁਜ ਟੱਪਣ ਦਿੱਤਾ ਜਾ ਰਿਹਾ। ਸੋ ਇਹ ਬੇਨਤੀ ਆ ਜੀ ਕਿ ਅਕਾਲੀ ਯੋਧਿਆਂ ਨੂੰ ਮੇਰੀ ਕਿ ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਤਿੱਖਾ ਹੋਣਾ ਤੇ ਆਪਾਂ ਨੂੰ ਤਿੱਖੇ ਹੋ ਕੇ ਹੋਰ ਵੱਡੀ ਲੜਾਈ ਜਿਹੜੀ ਹੈ ਉਹ ਲੜਨੀ ਪੈਣੀ ਆ। ਭਗਵੰਤ ਮਾਨ ਇਸ ਕਦਰ ਗਿਰ ਚੁੱਕਿਆ ਹੈ, ਪੰਜਾਬ ਦਾ ਮੁੱਖ ਮੰਤਰੀ ਇਸ ਕਦਰ ਗਿਰ ਚੁੱਕਿਆ ਕਿ ਉਹਨੂੰ ਸਿਵਾਏ ਸੱਤਾ ਦੇ ਨਸ਼ੇ ਤੋਂ ਕੁਝ ਨਹੀਂ ਦਿਸ ਰਿਹਾ। ਅੱਜ ਪੰਜਾਬ ਜਿਹੜਾ ਆ ਉਹ ਪੁਲਿਸ ਸਟੇਟ ਦੇ ਵਿੱਚ ਬਦਲਿਆ ਨਜ਼ਰ ਆ ਰਿਹਾ ਹੈ। ਪੁਲਿਸ ਦੀ ਧੱਕੇਸ਼ਾਹੀ ਦੇ ਨਾਲ ਕਿੰਨਾ ਚਿਰ ਸੀਐਮ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਹੱਕੀ ਮੰਗਾਂ ਨੂੰ ਦਬਾ ਲਓਗੇ? ਕਿੰਨਾ ਚਿਰ ਪੰਜਾਬ ਦੇ ਲੋਕਾਂ ਨੂੰ ਡਰਾ ਧਮਕਾ ਕੇ, ਕਿਉਂਕਿ ਡੂਢ ਸਾਲ ਦਾ ਸਮਾਂ ਰਹਿ ਗਿਆ। ਸਾਨੂੰ ਵੀ ਰਸਤੇ ਦੇ ਵਿੱਚ ਰੋਕ ਲਿਆ ਗਿਆ। ਅਸੀਂ ਸਾਰਾ ਨਵੇਂ ਸ਼ਹਿਰ ਜ਼ਿਲ੍ਹੇ ਤੋਂ ਸੱਜਣ ਬਹੁਤ ਸਾਰੇ ਚੱਲੇ ਹੋਏ ਸੀ, ਕੁਝ ਸਾਡੇ ਸੱਜਣ ਉੱਥੇ ਪਹੁੰਚ ਵੀ ਗਏ ਨੇ ਕਿਸੇ ਨਾ ਕਿਸੇ ਤਰੀਕਾ। ਮੈਨੂੰ ਹੁਣੇ ਡਾਕਟਰ ਸਾਹਿਬ ਬਿੱਟੂ ਡਾਪੜ ਦਾ ਫੋਨ ਆਇਆ, ਉਹ ਧਰਨੇ ਵਾਲੀ ਜਗ੍ਹਾ ਤੇ ਚੰਡੀਗੜ੍ਹ ਪਹੁੰਚ ਗਏ ਨੇ। ਹੋਰ ਬਹੁਤ ਸਾਰੇ ਸਾਡੇ ਹਨੀ ਟੌਂਸਾ ਜੀ ਯੂਥ ਅਕਾਲੀ ਦਲ ਦੇ ਪ੍ਰਧਾਨ ਕਿਸੇ ਤਰ੍ਹਾਂ ਉੱਥੇ ਪਹੁੰਚ ਗਏ। ਬਹੁਤ ਸਾਰੇ ਸੱਜਣ ਪਹੁੰਚ ਵੀ ਰਹੇ ਨੇ, ਪਰ ਬਹੁਤ ਸਾਰਿਆਂ ਨੂੰ ਰਸਤਿਆਂ ਦੇ ਵਿੱਚ ਰੋਕ ਲਿਆ ਗਿਆ। ਔਰ ਇਹ ਤਾਨਾਸ਼ਾਹੀ ਦਾ ਵਤੀਰਾ ਜਿਹੜਾ ਇਹ ਬਹੁਤ ਲੰਬਾ ਸਮਾਂ ਨਹੀਂ ਚੱਲਣਾ, ਕਿਉਂਕਿ ਦਿੱਲੀ ਦੇ ਲੋਕਾਂ ਨੇ ਜਿੱਦਣ ਲੋੜ ਪਈ ਭਗਵੰਤ ਮਾਨ ਦੀ ਤੁਹਾਡੇ ਨਾਲ ਨਹੀਂ ਖੜਨਾ, ਉਸ ਦਿਨ ਪੰਜਾਬ ਵਾਲਿਆਂ ਦੀ ਲੋੜ ਪੈਣੀ ਆ। ਇਸ ਕਰਕੇ ਦਿੱਲੀ ਦੇ ਲੋਕਾਂ ਦੇ ਆਖੇ ਪੰਜਾਬ ਦੀ ਲੁੱਟ ਨਾ ਕਰਾਓ, ਕਿਉਂਕਿ ਬਿਕਰਮ ਮਜੀਠੀਆ ਤੁਹਾਡੀਆਂ ਕਮੀਆਂ ਜੱਗ ਜ਼ਾਹਰ ਕਰ ਰਿਹਾ। ਬਿਕਰਮ ਮਜੀਠੀਆ ਤੁਹਾਨੂੰ ਸੁੱਤੀ ਪਈ ਸਰਕਾਰ ਨੂੰ ਜਗਾਉਂਦਾ, ਪਰ ਤੁਸੀਂ ਉਲਟ ਇਹ ਵਤੀਰਾ ਤੁਸੀਂ ਜਿਹੜਾ ਸ਼ੁਰੂ ਕੀਤਾ ਸੀ ਜਦੋਂ ਅਸੀਂ ਸਰਕਾਰ ਤੋਂ ਬਾਹਰ ਸੀਗੇ, ਤੁਸੀਂ ਚੰਗਾ ਮਾੜਾ ਬੋਲਣਾ ਸ਼ੁਰੂ ਕੀਤਾ, ਹੁਣ ਸਹਿਣ ਦਾ ਮਾਦਾ ਵੀ ਰੱਖੋ। ਜੇ ਮਾਦਾ ਨਹੀਂ ਤਾਂ ਰਾਜਨੀਤੀ ਛੱਡ ਕੇ ਪਾਸੇ ਹੋਵੋ। ਪੁਲਿਸ ਦੇ ਜ਼ੋਰ ਦੇ ਨਾਲ ਕਿੰਨਾ ਚਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਦਬਾਓਗੇ? ਭਗਵੰਤ ਮਾਨ ਜੀ, ਇੱਕ ਗੱਲ ਯਾਦ ਰੱਖਿਓ, ਮੈਂ ਇੱਕ ਗੱਲ ਬੜੀ ਫਰਾਖ ਦਿਲੀ ਨਾਲ ਕਹਿ ਰਿਹਾ, ਡੇਢ ਸਾਲ ਬਾਅਦ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਹੋਣਾ, ਇੱਥੇ ਕੋਈ ਹੋਰ ਬੈਠੇਗਾ। ਔਰ ਜਦੋਂ ਲੇਖਾ ਜੋਖਾ ਦੇਣਾ ਪੈਣਾ ਤੇ ਦਿੱਲੀ ਵਾਲਿਆਂ ਨੇ ਪੰਜਾਬ ਦਾ ਬਾਰਡਰ ਭੁੱਲ ਜਾਣਾ ਕਿੱਧਰ ਆ। ਇਸ ਕਰਕੇ ਜਰਾ ਸੋਚ ਸਮਝ ਕੇ ਹਾਲਾਤ ਕੀ ਨੇ, ਕਿਉਂਕਿ ਤੁਸੀਂ ਚਾਲੀ ਹਜ਼ਾਰ ਕਿੱਲਾ ਜ਼ਮੀਨ ਜਿਹੜੀ ਕਿਸਾਨਾਂ ਦੀ, ਸਾਡੇ ਨਵੇਂ ਸ਼ਹਿਰ 'ਚ ਵੀ ਤਿੰਨ ਸੌ ਕਿੱਲਾ ਅਕਵਾਇਰ ਕਰਨ ਜਾ ਰਹੇ ਹੋ, ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਏਕੜ ਹੈ, ਔਰ ਇਸ ਤਰ੍ਹਾਂ ਵੱਖ-ਵੱਖ ਸ਼ਹਿਰਾਂ ਨੂੰ ਜੋੜ ਕੇ ਚਾਲੀ ਹਜ਼ਾਰ ਏਕੜ ਜਿਹੜੀ ਤੁਸੀਂ ਜਬਰਨ ਕਿਸਾਨਾਂ ਦੀ ਜ਼ਮੀਨ ਦਬਾਉਣ ਜਾ ਰਹੇ ਹੋ, ਕਿਉਂਕਿ ਕਿਸਾਨਾਂ ਦੇ ਵਿੱਚ ਰੋਹ ਸੀ ਪਿਛਲੇ ਦਿਨਾਂ ਦੇ ਵਿੱਚ, ਤੁਸੀਂ ਉਹਦਾ ਧਿਆਨ ਡਿਵਰਟ ਕਰਨ ਲਈ ਬਿਕਰਮ ਸਿੰਘ ਮਜੀਠੀਆ ਨੂੰ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਪਿਛਲੇ ਮੁਕੱਦਮਿਆਂ ਦੇ ਵਿੱਚ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਰਾਹਤ ਦਿੱਤੀ ਔਰ ਪੰਜਾਬ ਸਰਕਾਰ ਦੀ ਜਿਹੜੀ ਉਹਦੇ ਵਿੱਚ ਕਿਰਕਰੀ ਹੋਈ, ਤੁਸੀਂ ਉਹਦੇ ਤੋਂ ਦੁਖੀ ਹੋ, ਤੁਸੀਂ ਨਿੱਜੀ ਰੰਜਿਸ਼ ਪਾਲ ਕੇ ਬੈਠੇ ਹੋ। ਉਸੇ ਮੁਕੱਦਮੇ ਦੇ ਵਿੱਚੋਂ ਇੱਕ ਨਵਾਂ ਮੁਕੱਦਮਾ ਹੋਰ ਕੱਢਤਾ। ਇੱਕ ਗੱਲ ਸੁਣ ਲਿਓ, ਅਕਾਲੀ ਯੋਧੇ ਡਰ ਕੇ ਘਰਾਂ 'ਚ ਨਹੀਂ ਬੈਠਣਗੇ। ਅੱਜ ਫੜ ਲਿਆ ਕੋਈ ਨਹੀਂ, ਫੇਰ ਸਹੀ, ਫੇਰ ਫੜੋਗੇ, ਫੇਰ ਸਹੀ, ਕਿੰਨੀ ਵਾਰ ਫੜੋਗੇ? ਇਸ ਕਰਕੇ ਆਪਣੀ ਹੋਸ਼ੋ ਹਵਾਸ ਦੇ ਵਿੱਚ ਆਓ, ਬਾਹਰ ਨਿਕਲੋ ਇਹ ਨਿੱਜੀ ਰੰਜਿਸ਼ਾਂ ਤੋਂ, ਪੰਜਾਬ ਦੇ ਡਿਵੈਲਪਮੈਂਟ ਵੱਲ ਧਿਆਨ ਦਿਓ, ਕਿਉਂਕਿ ਪੰਜਾਬ ਸਰਕਾਰ ਦੀ ਇੰਨੀ ਕਿਰਕਰੀ ਹੋ ਰਹੀ ਹੈ, ਡਿਵੈਲਪਮੈਂਟ ਵੱਲ ਕੋਈ ਧਿਆਨ ਨਹੀਂ। ਪੰਜਾਬ ਦੇ ਲੋਕ ਤੁਹਾਨੂੰ ਸਵਾਲ ਕਰਦੇ ਆ, ਤੁਹਾਡੇ ਐਮਐਲਏਆਂ ਦੇ ਮਗਰ ਡਾਂਗਾਂ ਲੈ ਕੇ ਭੱਜਦੇ ਆ। ਮੈਂ ਇਹੋ ਜਿਹੇ ਹਾਲਾਤ ਕਦੇ ਨਹੀਂ ਸੀ ਦੇਖੇ ਕਿ ਐਮਐਲਏ ਕਿਸੇ ਪਿੰਡ ਦੇ ਵਿੱਚ ਜਾਵੇ ਤੇ ਲੋਕ ਉਹਨੂੰ ਸਵਾਲ ਕਰਨ, ਉਹਦੇ ਪਿੱਛੇ ਡਾਂਗਾਂ ਲੈ ਕੇ ਭੱਜਣ। ਤੁਹਾਡੇ ਐਮਐਲਏ ਦੇ ਹਾਲਾਤ ਹੋ ਚੁੱਕੇ, ਤੁਸੀਂ ਸਿਰਫ ਲੋਕਾਂ ਦਾ ਧਿਆਨ ਡਿਵਰਟ ਕਰਨ ਲਈ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਨੂੰ ਅਰੈਸਟ ਕੀਤਾ, ਉਹਨਾਂ ਤੇ ਪਰਚਾ ਦਿੱਤਾ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਹਾਡੇ ਸੁਪਨਿਆਂ ਦੇ ਵਿੱਚ ਦਿਨ ਰਾਤ ਮਜੀਠੀਆ ਆ ਰਿਹਾ, ਤੁਹਾਨੂੰ ਮਜੀਠੀਆ ਫੋਬੀਆ ਹੋ ਗਿਆ, ਤੁਹਾਨੂੰ ਅਕਾਲੀ ਦਲ ਦਾ ਫੋਬੀਆ ਹੋ ਗਿਆ। ਤੁਸੀਂ ਹੋਰ ਕਿਸੇ ਪਾਰਟੀ ਦੇ ਖਿਲਾਫ ਕਿਉਂ ਨਹੀਂ ਬੋਲਦੇ? ਹੋਰ ਵੀ ਪਾਰਟੀਆਂ ਨੇ ਪੰਜਾਬ 'ਚ, ਕਿਉਂਕਿ ਅਕਾਲੀ ਡਰ ਅਗਲੀ ਵਾਰ ਅਕਾਲੀ ਦਲ ਅਗਲੀ ਵਾਰੀ ਅਕਾਲੀ ਦਲ ਦਾ ਡਰ ਤੁਹਾਡੇ ਮਨ 'ਚ ਇਸ ਕਰਕੇ ਆ ਵੀ ਸੱਤਾ 'ਚ ਆ ਰਿਹਾ। ਪੰਜਾਬ ਦੇ ਲੋਕ ਮਨ ਬਣਾ ਚੁੱਕੇ ਆ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਨ ਲਈ। ਪਿੰਡਾਂ ਦੀਆਂ ਸੱਥਾਂ ਦੇ ਵਿੱਚ ਗੱਲਾਂ ਹੋਣ ਲੱਗ ਪਈਆਂ, ਤੁਸੀਂ ਸਾਡੇ ਤੇ ਜਿੰਨਾ ਜ਼ੁਲਮ ਕਰੋਗੇ ਅਸੀਂ ਤਕੜੇ ਹੋ ਕੇ ਨਿਕਲਾਂਗੇ, ਹੋਰ ਕਰੋ, ਅਸੀਂ ਹੋਰ ਤਕੜੇ ਹੋ ਕੇ ਨਿਕਲਾਂਗੇ। ਇਸ ਕਰਕੇ ਭਗਵੰਤ ਮਾਨ ਜੀ, ਆਪਣੀ ਹੋਸ਼ ਦੇ ਵਿੱਚ ਆ ਕੇ ਪੰਜਾਬ ਦੀ ਡਿਵੈਲਪਮੈਂਟ ਵੱਲ ਧਿਆਨ ਦਿਓ, ਦਿੱਲੀ ਵਾਲਿਆਂ ਦੇ ਪਿੱਛੇ ਨਾ ਲੱਗੋ। ਕਿਸੇ ਨੇ ਪਿੱਛੇ ਨਹੀਂ ਖੜਨਾ, ਕਿਸੇ ਨੇ ਨਹੀਂ ਖੜਨਾ, ਭੁਗਤਣਾ ਤੁਹਾਨੂੰ ਪੈਣਾ। ਮੈਂ ਦੁਬਾਰਾ ਫੇਰ ਤੁਹਾਨੂੰ ਇਹੀ ਕਹਿਣਾ ਵੀ ਪੰਜਾਬ ਨੂੰ ਪੁਲਿਸ ਸਟੇਟ ਦੇ ਵਿੱਚ ਤਬਦੀਲ ਨਾ ਕਰੋ। ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਅੱਜ ਨਹੀਂ ਤੇ ਕੱਲ ਚੰਡੀਗੜ੍ਹ ਜ਼ਰੂਰ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ।